ਵਾਹਿਗੁਰੂ। ਹੇ ਗੋਬਿੰਦ ਹੇ ਗੋਪਾਲ, ਹੇ ਗੋਬਿੰਦ ਹੇ ਗੋਪਾਲ, ਹੇ ਦਇਆਲ ਲਾਲ। ਹੇ ਗੋਬਿੰਦ ਹੇ ਗੋਪਾਲ, ਹੇ ਦਇਆਲ ਲਾਲ। ਪ੍ਰਾਣਨਾਥ ਅਨਾਥ ਸਖੇ, ਦੀਨ ਦਰਦ ਨਿਵਾਰ। ਹੇ ਸਮਰੱਥ ਅਗੰਮ ਪੂਰਨ, ਮੋਹਿ ਮਇਆ ਤਾਰ। ਅੰਧ ਕੂਪ ਮਹਾ ਭਿਆਨ, ਨਾਨਕ ਪਾਰ ਉਤਾਰ। ਅੰਧ ਕੂਪ ਮਹਾ ਭਿਆਨ, ਨਾਨਕ ਪਾਰ ਉਤਾਰ। ਵਾਹਿਗੁਰੂ। ਸ਼ਲੋਕ ਮਹਲਾ ਦੂਜਾ। ਨਾਨਕ ਅੰਧਾ ਹੋਏ ਕੈ ਰਤਨਾ ਪਰਖਣ ਜਾਏ, ਰਤਨਾ ਸਾਰ ਨਾ ਜਾਣਈ, ਆਵੈ ਆਪ ਲਖਾਏ।
ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਅਮਰਦਾਸ ਮਹਾਰਾਜ, ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹਿ ਬਨ ਆਵੈ। ਸਤਿਗੁਰੂ ਜੀ ਦੀ ਅੰਮ੍ਰਿਤਮਈ ਬਾਣੀ Ramkali ki var। ਆਓ ਅੱਜ ਇਸ ਦੀ 15ਵੀਂ ਪੌੜੀ ਅਤੇ ਉਸ ਦੇ ਨਾਲ ਜੋ ਦੋ ਸ਼ਲੋਕ ਹਨ ਦੂਸਰੇ ਪਾਤਸ਼ਾਹ ਸ੍ਰੀ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਦੇ, ਉਹਨਾਂ ਦੀ ਵਿਚਾਰ ਕਰੀਏ। ਸ਼ਲੋਕ ਮਹਲਾ ਦੂਜਾ। ਨਾਨਕ ਅੰਧਾ ਹੋਏ ਕੈ ਰਤਨਾ ਪਰਖਣ ਜਾਏ। ਹੇ ਨਾਨਕ, ਅੰਧਾ ਹੋਏ ਕੈ, ਜੇ ਕੋਈ ਅੰਨਾ ਹੈ ਅਤੇ ਜਾਵੇ ਰਤਨਾਂ ਨੂੰ ਪਰਖਣ ਲਈ, ਹੈ ਅੰਨਾ ਪਰ ਜਾਂਦਾ ਹੈ ਰਤਨਾਂ ਨੂੰ ਪਰਖਣ ਦੇ ਲਈ। ਰਤਨਾ ਸਾਰ ਨ ਜਾਣਈ ਆਵੈ ਆਪ ਲਖਾਏ। ਕਿਉਂਕਿ ਉਹ ਆਪ ਅੰਨਾ ਹੈ, ਇਸ ਕਰਕੇ ਉਹ ਰਤਨਾਂ ਦੀ ਸਾਰ ਤਾਂ ਨਹੀਂ ਜਾਣਦਾ, ਪਰ ਆਪਣਾ ਆਪ ਨਸ਼ਰ ਕਰਕੇ ਆ ਜਾਂਦਾ ਹੈ। ਉਸ ਦਾ ਆਪਣੇ ਆਪ ਦਾ ਇਹ ਅੰਨ੍ਹਾਪਣ ਜੋ ਹੈ, ਇਹ ਸਾਰਿਆਂ ਨੂੰ ਪਤਾ ਲੱਗ ਜਾਂਦਾ ਹੈ। ਮਹਲਾ ਦੂਜਾ। ਰਤਨਾ ਕੇਰੀ ਗੁਥਲੀ ਰਤਨੀ ਖੋਲੀ ਆਏ। ਰਤਨਾ ਕੇਰੀ ਗੁਥਲੀ, ਰਤਨਾਂ ਦੇ ਨਾਲ ਭਰੀ ਹੋਈ ਗੁਥਲੀ। ਰਤਨ ਪਰਮਾਤਮਾ ਦੇ ਗੁਣ, ਉਹਨਾਂ ਦੇ ਨਾਲ ਭਰੀ ਹੋਈ ਗੁਥਲੀ, ਪਰਮਾਤਮਾ ਦੇ ਗੁਣਾਂ ਨਾਲ ਭਰੀ ਹੋਈ ਗੁਥਲੀ ਰਤਨੀ ਖੋਲੀ ਆਏ। ਰਤਨੀ ਰਤਨਾਂ ਦਾ ਜੋ ਮਾਲਕ ਹੈ ਸਤਿਗੁਰੂ, ਸਤਿਗੁਰੂ ਨੇ ਆਪਣੀ ਬਾਣੀ ਦੇ ਰਾਹੀਂ ਇਹ ਰਤਨਾਂ ਦੀ ਭਰੀ ਹੋਈ ਗੁਥਲੀ ਜਿਹੜੀ ਹੈ ਆ ਕੇ ਸਾਰਿਆਂ ਨੂੰ ਬਖਸ਼ਿਸ਼ ਕੀਤੀ ਹੈ।
ਸਤਿਗੁਰੂ ਨੇ ਹੀ ਇਹ ਗੁਥਲੀ ਰਤਨਾਂ ਦੀ ਭਰੀ ਹੋਈ, ਪ੍ਰਭੂ ਦੇ ਗੁਣਾਂ ਦੀ ਭਰੀ ਹੋਈ ਬਾਣੀ ਇਹ ਬਖਸ਼ਿਸ਼ ਕੀਤੀ ਹੈ। ਵਖਰ ਤੈ ਵਣਜਾਰਿਆਂ ਦੋਹਾਂ, ਵਖਰ ਤੈ ਵਣਜਾਰਿਆਂ ਦੂਹਾਂ ਰਹੀ ਸਮਾਏ। ਇਹ ਰਤਨਾਂ ਦੀ ਗੁਥਲੀ ਜੋ ਹੈ, ਇਹ ਵਖਰ ਤੈ ਵਣਜਾਰਿਆਂ, ਵਖਰ ਜੋ ਵਖਰ ਦਾ ਮਾਲਕ ਹੈ, ਇਹਨਾਂ ਰਤਨਾਂ ਦਾ ਮਾਲਕ ਹੈ, ਤੇ ਵਣਜਾਰਿਆਂ ਅਤੇ ਜੋ ਇਹ ਰਤਨ ਵਿਆਜਣ ਆਏ ਹਨ, ਇਹ ਖਰੀਦਣ ਆਏ ਹਨ। ਵਖਰ ਤੈ ਵਣਜਾਰਿਆਂ ਦੂਹਾਂ ਰਹੀ ਸਮਾਏ। ਇਹ ਰਤਨਾਂ ਦੀ ਗੁਥਲੀ ਤੇ ਉਸ ਵਾਹਿਗੁਰੂ ਦੇ ਗੁਣ ਇਹ ਉਸ ਰਤਨਾਂ ਦੇ ਮਾਲਕ ਰਤਨੀ ਜੋ ਹੈ ਉਸ ਦੇ ਵਿੱਚ ਅਤੇ ਜੋ ਗੁਰਮੁਖ ਹਨ, ਜੋ ਵਣਜਾਰੇ ਹਨ, ਉਹਨਾਂ ਦੇ ਵਿੱਚ ਸਮਾਈ ਹੋਈ ਹੈ। ਜਿਨ ਗੁਣ ਪੱਲੇ ਨਾਨਕਾ ਮਾਣਕ ਵਣਜੈ ਸੇ। ਜਿਨ ਗੁਣ ਪੱਲੇ ਨਾਨਕਾ, ਜਿਨ੍ਹਾਂ ਦੇ ਪੱਲੇ ਦੇ ਵਿੱਚ ਉਸ ਵਾਹਿਗੁਰੂ ਦੀ ਸਿਫਤ ਸਲਾਹ ਦਾ ਗੁਣ ਹੈ, ਮਾਣਕ ਵਣਜੈ ਸੇ, ਉਹੀ ਇਹ ਨਾਮ ਰੂਪੀ ਮਾਨਕ ਜੋ ਹੈ ਉਸ ਨੂੰ ਵਣਜਦੇ ਹਨ। ਜਿਨ੍ਹਾਂ ਦੇ ਕੋਲ ਉਸ ਵਾਹਿਗੁਰੂ ਦਾ ਸਿਫਤ ਸਲਾਹ ਦਾ ਗੁਣ ਹੈ, ਉਹੀ ਮਾਨਕ ਰੂਪੀ ਜੋ ਨਾਮ ਰਤਨ ਹੈ ਉਸ ਨੂੰ ਵਣਜਦੇ ਹਨ। ਰਤਨਾ ਸਾਰ ਨਾ ਜਾਣਨੀ ਅੰਧੇ ਵਤੈ ਲੋਏ। ਜੋ ਅੰਨ੍ਹੇ ਹਨ ਉਹ ਇਸ ਰਤਨਾਂ ਦੀ ਸਾਰ ਨਹੀਂ ਜਾਣਦੇ, ਉਹ ਤਾਂ ਸੰਸਾਰ ਦੇ ਵਿੱਚ ਭਟਕਦੇ ਫਿਰਦੇ ਹਨ, ਕਿਉਂਕਿ ਉਹਨਾਂ ਨੂੰ ਇਹ ਰਤਨ ਜੋ ਹਨ, ਉਸ ਵਾਹਿਗੁਰੂ ਦੇ ਜੋ ਗੁਣ ਰੂਪੀ ਰਤਨ ਹਨ, ਉਹਨਾਂ ਦੀ ਉਹਨਾਂ ਨੂੰ ਕਦਰ ਨਹੀਂ ਹੈ। ਇਸ ਕਰਕੇ ਉਹ ਅੰਧੇ ਜੋ ਹਨ, ਜਿਨ੍ਹਾਂ ਨੂੰ ਕਿ ਉਸ ਪਰਮਾਤਮਾ ਦੇ ਸ਼ੁਭ ਗੁਣਾਂ ਦੀ ਸਾਰ ਨਹੀਂ ਹੈ, ਉਹ ਸੰਸਾਰ ਦੇ ਵਿੱਚ ਭਟਕਦੇ ਫਿਰਦੇ ਹਨ। ਪੌੜੀ ਨੌ ਦਰਵਾਜ਼ੇ ਕਾਇਆ ਕੋਟ ਹੈ, ਦਸਵੇਂ ਗੁਪਤ ਰਖੀਜੈ।
ਕਾਇਆ ਕੋਟ, ਇਹ ਜੋ ਕਾਇਆ ਰੂਪੀ ਕਿਲਾ ਹੈ, ਗੜ੍ਹ ਹੈ, ਇਸ ਦੇ ਨੌ ਦਰਵਾਜ਼ੇ ਹਨ ਜੋ ਉਸ ਵਾਹਿਗੁਰੂ ਨੇ ਪ੍ਰਗਟ ਕੀਤੇ ਹੋਏ, ਜੋ ਸਾਨੂੰ ਸਾਰੇ ਦਿਖਾਈ ਦਿੰਦੇ ਹਨ, ਅੱਖਾਂ, ਕੰਨ, ਮੂੰਹ, ਨਾਸਾਂ ਇਤਿਆਦਿ। ਇਹ ਸਾਰੇ ਨੌ ਦਰਵਾਜ਼ੇ, ਨੌ ਦਰਵਾਜ਼ੇ ਕਾਇਆ ਕੋਟ ਹੈ, ਦਸਵਾਂ ਗੁਪਤ ਰਖੀਜੈ। ਉਸ ਵਾਹਿਗੁਰੂ ਨੇ ਦਸਵਾਂ ਦਵਾਰ ਜੋ ਹੈ, ਦਸਵਾਂ ਦਰਵਾਜ਼ਾ ਜੋ ਹੈ, ਉਹ ਗੁਪਤ ਰੱਖਿਆ ਹੋਇਆ ਹੈ। ਬਾਕੀ ਸਾਰੇ ਦਰਵਾਜ਼ੇ ਨੌ ਖੁੱਲੇ ਹਨ, ਪਰ ਦਸਵਾਂ ਦਰਵਾਜ਼ਾ ਜੋ ਹੈ ਉਹ ਬੰਦ ਹੈ। ਬੱਜਰ ਕਪਾਟ ਨਾ ਖੁੱਲਣੀ, ਗੁਰ ਸ਼ਬਦ ਖੋਲੀਜੈ। ਇਹ ਜੋ ਦਸਮ ਦਵਾਰ ਹੈ, ਇਸ ਦੇ ਦੁਆਲੇ ਬੱਜਰ ਕਪਾਟ, ਬਹੁਤ ਕਰੜੇ ਦਰਵਾਜ਼ੇ ਹਨ, ਬਹੁਤ ਸਖਤ ਕਰੜੇ ਕੁਵਾੜ ਹਨ, ਉਹ ਖੁੱਲਦੇ ਨਹੀਂ ਹਨ। ਪਰ ਖੁੱਲਦੇ ਕਿਸ ਤਰ੍ਹਾਂ ਹਨ? ਗੁਰ ਸ਼ਬਦ ਖੋਲੀਜੈ। ਗੁਰੂ ਦੇ ਸ਼ਬਦ ਦੇ ਰਾਹੀਂ ਇਹ ਜੋ ਕਰੜੇ ਕਿਵਾੜ ਦਸਮ ਦਵਾਰ ਦੇ ਵਿੱਚ ਆਲੇ ਦੁਆਲੇ ਹਨ, ਉਹ ਗੁਰੂ ਦੇ ਸ਼ਬਦ ਦੇ ਨਾਲ ਖੁੱਲਦੇ ਹਨ। ਅਣਹਦ ਵਾਜੇ ਧੁਨ ਵੱਜਦੇ, ਗੁਰ ਸ਼ਬਦ ਸੁਨੀਜੇ। ਅਣਹਦ ਵਾਜੇ ਧੁਨ ਵੱਜਦੇ ਅਤੇ ਉਸ ਦਸਮ ਦਵਾਰ ਜਦੋਂ ਖੁੱਲਦਾ ਹੈ ਤਾਂ ਫਿਰ ਅੰਦਰ ਇੱਕ ਰਸ ਲਗਾਤਾਰ ਵਾਜਿਆਂ ਦੀ ਸੁਰ ਪੈਦਾ ਹੁੰਦੀ ਹੈ। ਅਤੇ ਇਹ ਜੋ ਵਾਜਿਆਂ ਦੀ ਸੁਰ ਹੈ, ਇਹ ਜੋ ਵਾਜੇ ਹਨ, ਇਹ ਗੁਰੂ ਦੇ ਸ਼ਬਦ ਦੇ ਰਾਹੀਂ ਸੁਣਦੇ ਹਨ। ਅਰਥਾਤ ਜਦੋਂ ਦਸਮ ਦਵਾਰ ਖੁੱਲਦਾ ਹੈ ਤੇ ਇੱਕ ਰਸ ਆਤਮਿਕ ਆਨੰਦ ਦੀ ਅਵਸਥਾ ਬਣ ਜਾਂਦੀ ਹੈ। ਜਿਸ ਤਰ੍ਹਾਂ ਕਿ ਆਪਾਂ ਆਨੰਦ ਸਾਹਿਬ ਜੀ ਦੇ ਅਖੀਰਲੀ ਪੰਕਤੀ ਪੜ੍ਹਦੇ ਹਾਂ, ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ।
ਅਣਹਦ ਇੱਕ ਰਸ ਲਗਾਤਾਰ ਤੂਰੇ ਵਾਜੇ, ਜਿਹੜੇ ਗੁਰੂ ਦੇ ਚਰਨਾਂ ਦੇ ਨਾਲ ਜੁੜਦੇ ਹਨ। ਬਿਨਵੰਤ ਨਾਨਕ, ਨਾਨਕ ਜੀ ਬੇਨਤੀ ਕਰਦੇ ਹਨ, ਗੁਰ ਚਰਨ ਲਾਗੇ, ਗੁਰੂ ਦੇ ਚਰਨਾਂ ਦੇ ਨਾਲ ਜੁੜਿਆ। ਗੁਰੂ ਦੇ ਚਰਨ ਕੀ ਹਨ? ਗੁਰੂ ਦਾ ਸ਼ਬਦ, ਗੁਰੂ ਦੀ ਬਾਣੀ, ਗੁਰੂ ਦੇ ਸ਼ਬਦ ਨਾਲ ਜੁੜਿਆ। ਵਾਜੇ ਅਨਹਦ ਤੂਰੇ, ਅੰਦਰ ਇੱਕ ਰਸ ਵਾਜੇ ਵੱਜਣ ਲੱਗ ਜਾਂਦੇ ਹਨ, ਅਰਥਾਤ ਅੰਦਰ ਇੱਕ ਰਸ ਆਨੰਦ ਦੀ ਅਵਸਥਾ ਪੈਦਾ ਹੋ ਜਾਂਦੀ ਹੈ। ਉਹ ਇੱਥੇ ਵੀ ਸਤਿਗੁਰੂ ਜੀ ਸਾਨੂੰ ਇਹੀ ਉਪਦੇਸ਼ ਕਰਦੇ ਹਨ ਕਿ ਅਣਹਦ ਵਾਜੇ ਧੁਨ ਵੱਜਦੇ ਗੁਰ ਸ਼ਬਦ ਸੁਨੀਜੈ। ਜਦੋਂ ਦਸੋਂ ਦਵਾਰ ਦੇ ਆਲੇ ਦੁਆਲੋਂ ਜੋ ਬੱਜਰ ਕਪਾਟ ਸਨ ਉਹ ਖੁੱਲ ਜਾਂਦੇ ਹਨ ਗੁਰੂ ਦੇ ਸ਼ਬਦ ਦੇ ਰਾਹੀਂ। ਗੁਰੂ ਦੇ ਸ਼ਬਦ ਦੇ ਰਾਹੀਂ ਹੀ ਖੁੱਲ੍ਹਣੇ ਹਨ। ਗੁਰੂ ਦੇ ਸ਼ਬਦ ਦੇ ਰਾਹੀਂ ਹੀ ਦਸਮ ਦਵਾਰ ਦੇ ਕਿਵਾੜ ਜੋ ਬੱਜਰ ਹਨ ਉਹ ਖੁੱਲ੍ਹਦੇ ਹਨ। ਫਿਰ ਅੰਦਰ ਇੱਕ ਰਸ ਆਨੰਦ ਦੀ ਅਵਸਥਾ ਪੈਦਾ ਹੋ ਜਾਂਦੀ ਹੈ। ਉਸ ਵਾਹਿਗੁਰੂ ਦੇ ਨਾਲ ਸੁਰਤ ਜੁੜੀ ਰਹਿੰਦੀ ਹੈ। ਤਿਤ ਘਟ ਅੰਤਰ ਚਾਨਣਾ ਕਰ ਭਗਤ ਮਿਲੀਜੈ। ਫਿਰ ਇਹੋ ਜਿਹੀ ਅਵਸਥਾ ਦੇ ਵਿੱਚ ਜਦੋਂ ਕਿ ਦਸਮ ਦਵਾਰ ਦੇ ਬੱਜਰ ਕਪਾਟ ਖੁੱਲ ਗਏ ਗੁਰੂ ਦੇ ਸ਼ਬਦ ਦੇ ਨਾਲ, ਅੰਦਰ ਇੱਕ ਰਸ ਆਤਮਿਕ ਆਨੰਦ ਪੈਦਾ ਹੋ ਗਿਆ। ਫਿਰ ਅੰਦਰ ਤਿਤ ਘਟ ਉਸ ਦੇ ਹਿਰਦੇ ਦੇ ਵਿੱਚ, ਉਸ ਮਨੁੱਖ ਦੇ ਹਿਰਦੇ ਦੇ ਵਿੱਚ ਅੰਤਰ ਚਾਨਣਾ, ਅੰਦਰ ਗਿਆਨ ਦਾ ਚਾਨਣਾ ਹੋ ਜਾਂਦਾ ਹੈ। ਉਸ ਦੇ ਅੰਦਰ ਆਤਮਿਕ ਗਿਆਨ ਆ ਜਾਂਦਾ ਹੈ, ਗਿਆਨ ਦਾ ਚਾਨਣਾ ਹੋ ਜਾਂਦਾ ਹੈ। ਕਰ ਭਗਤ ਮਲੀਜੈ, ਅਤੇ ਫਿਰ ਉਹ ਮਨੁੱਖ ਉਸ ਵਾਹਿਗੁਰੂ ਦੀ ਭਗਤੀ ਕਰਕੇ, ਗੁਰੂ ਦੇ ਸ਼ਬਦ ਦੇ ਨਾਲ ਜੁੜ ਕੇ, ਗੁਰੂ ਦੀ ਬਾਣੀ ਦੇ ਨਾਲ ਜੁੜ ਕੇ, ਵਾਹਿਗੁਰੂ ਦੀ ਭਗਤੀ ਕਰਕੇ ਮਿਲੀਜੈ, ਉਸ ਵਾਹਿਗੁਰੂ ਨੂੰ ਮਿਲ ਜਾਂਦੇ ਹਨ। ਉਸ ਵਾਹਿਗੁਰੂ ਦੇ ਨਾਲ ਉਹਨਾਂ ਦਾ ਮਿਲਾਪ ਹੋ ਜਾਂਦਾ ਹੈ। ਸਭ ਮੈਂ ਏਕ ਵਰਤਦਾ ਜਿਨ ਆਪੇ ਰਚਨ ਰਚਾਈ। ਵਾਹ ਵਾਹ ਸੱਚੇ ਪਾਤਸ਼ਾਹ ਤੂੰ ਸੱਚੀ ਨਾਈ। ਸਭ ਮਹਿ ਏਕ ਵਰਤਦਾ, ਸਾਰਿਆਂ ਦੇ ਵਿੱਚ ਉਹ ਇੱਕੋ ਹੀ ਵਾਹਿਗੁਰੂ ਹੀ ਵਰਤ ਰਿਹਾ ਹੈ, ਸਾਰਿਆਂ ਦੇ ਵਿੱਚ ਉਸ ਦੀ ਹੀ ਜੋਤ ਹੈ। ਸਭੈ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰੇ। ਸਭੈ ਘਟ ਰਾਮ ਬੋਲੇ, ਸਭ ਮਹਿ ਏਕ ਵਰਤਦਾ, ਜਿਨ ਆਪੇ ਰਚਨ ਰਚਾਈ। ਸਾਰਿਆਂ ਦੇ ਵਿੱਚ ਉਹੀ ਵਰਤ ਰਿਹਾ ਹੈ ਜਿਸ ਨੇ ਕਿ ਸਾਰੀ ਸ੍ਰਿਸ਼ਟੀ ਦੀ ਰਚਨਾ ਕੀਤੀ ਹੈ। ਉਹੀ ਸਾਰਿਆਂ ਦੇ ਅੰਦਰ ਗੁਪਤ ਰੂਪ ਦੇ ਵਿੱਚ ਬੈਠਾ ਹੋਇਆ ਹੈ, ਪਰ ਗੁਰਮੁਖ ਦੇ ਹਿਰਦੇ ਦੇ ਵਿੱਚੋਂ ਪ੍ਰਗਟ ਹੁੰਦਾ ਹੈ। ਸਭ ਮਹਿ ਏਕ ਵਰਤਦਾ, ਜਿਨ ਆਪੇ ਰਚਨ ਰਚਾਈ। ਵਾਹ ਵਾਹ ਸੱਚੇ ਪਾਤਸ਼ਾਹ ਤੂੰ ਸੱਚੀ ਨਾਈ। ਹੇ ਸੱਚੇ ਪਾਤਸ਼ਾਹ, ਤੂੰ ਅਚਰਜ ਹੈ, ਤੂੰ ਧੰਨ ਹੈ, ਤੇਰੀ ਵਡਿਆਈ ਵੀ ਸੱਚੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।